ਜਿਹੜੇ ਕਿਸਾਨ ਜਿਵੇਂ ਮੂੰਗੀ ਬੀਜਦੇ ਆ ਜਾਂ ਕਣਕ ਬੀਜਦੇ ਆ, ਪਾਣੀ ਖੜ੍ਹ ਜਾਂਦਾ ਹੈ। ਇਹਦੇ ਨਾਲ ਵਹਾਈ ਹੋਣ ਤੋਂ ਬਾਅਦ ਚ ਕਣਕ ਜਾਂ ਕਿਸੇ ਮੂੰਗੀ 'ਚ ਪਾਣੀ ਨਹੀਂ ਖੜਦਾ। ਉਸ ਆਪਾਂ ਕਿਸਾਨ ਭਰਾਵਾਂ ਵਾਸਤੇ ਇੱਕ ਕਲਟੀਵੇਟਰ ਦਾ ਫਾਲਾ ਜੀ, ਜਿਹੜਾ ਕਿ ਆਪਾਂ ਨਵਾਂ ਕੱਢਿਆ, 7 ਸਾਲ ਹੋ ਗਏ ਜੀ। ਤੇ ਉਹਦੀ ਆਹ ਚੀਜ਼ ਹੈ ਜੀ, ਉਹ ਆਹ ਹਲ ਦੇ ਇੱਧਰ ਦਿਖਾ ਦਿਓ, ਆਹ ਲੱਗਿਆ ਹੋਇਆ, ਇਸ ਤਰੀਕੇ ਹਲ ਦੇ ਲੱਗਦਾ ਜੀ। ਜੀ। ਹਾਂਜੀ, ਇਹ ਫਾਲਾ ਕਲਟੀਵੇਟਰ ਦਾ ਜੀ ਨਵਾਂ ਮਾਡਲ ਕਹਿੰਦੇ ਆ ਇਹਨੂੰ ਅਸੀਂ। 7 ਸਾਲ ਹੋ ਗਏ ਪੂਰੇ ਇਹਨੂੰ 15 ਅਗਸਤ ਨੂੰ 25 ਚ। ਤੇ ਇਹਦੀ ਕੀ ਹੈ ਜੀ, ਜਿੱਥੇ ਇਹਦੀ ਵਹਾਈ ਵੀ ਬਹੁਤ ਵਧੀਆ ਹੈ, ਕਸਾਈ ਵੀ ਬਹੁਤ ਘੱਟ ਹੈ। ਜਿਹੜੇ ਕਿਸਾਨ ਜਿਵੇਂ ਮੂੰਗੀ ਬੀਜਦੇ ਆ ਜਾਂ ਕਣਕ ਬੀਜਦੇ ਆ, ਪਾਣੀ ਖੜ੍ਹ ਜਾਂਦਾ ਹੈ। ਇਹਦੇ ਨਾਲ ਵਹਾਈ ਹੋਣ ਤੋਂ ਬਾਅਦ ਚ ਕਣਕ ਜਾਂ ਕਿਸੇ ਮੂੰਗੀ 'ਚ ਪਾਣੀ ਨਹੀਂ ਖੜਦਾ। ਜਾਂ ਕਿਸਾਨ ਭਰਾ ਆਲੂ ਦੀ ਖੇਤੀ ਕਰਦੇ ਆ ਜਾਂ ਮਤਲਬ ਮੱਕੀ ਦੀ ਖੇਤੀ ਕਰਦੇ ਆ, ਤਾਂ ਉਹਦੇ ਨਾਲ ਇਹਦਾ ਬੈੱਡ ਬਹੁਤ ਵਧੀਆ ਬਣਦਾ ਹੈ, ਜ਼ਮੀਨ ਪੋਲੀ ਹੁੰਦੀ ਹੈ ਜੀ। ਤੇ ਉਸ ਤੋਂ ਬਾਅਦ ਜਿਵੇਂ ਗਾਜਰ ਦੀ ਸਬਜ਼ੀ ਦੀ ਖੇਤੀ ਕਰਦੇ ਆ, ਮੂਲੀ ਦੀ ਖੇਤੀ ਕਰਦੇ ਆ, ਉਹਦੇ ਵਾਸਤੇ ਬਹੁਤ ਹੀ ਵਧੀਆ ਸਿੱਧ ਹੈ ਜੀ, ਮਤਲਬ ਬੜੇ ਸਾਲਾਂ ਤੋਂ ਜੀ।
ਆਮ।